ਆਂਟੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਮੈਂ ਨਾ ਬੀ ਏ ਫਸਟ ਈਅਰ ਵਾਲਾ ਬੋਲਦਾ ਗਾ, ਰਾਜਵੀਰ।
ਹਾਂਜੀ, ਬੋਲੋ।
ਹੂੰ ਹੂੰ, ਹੋਰ ਕਿਵੇਂ ਆਂਟੀ, ਕੰਟੀਨ ਤੇ ਹੋ ਤੁਸੀਂ?
ਕੰਟੀਨ 'ਚ ਹੀ ਆ ਮੈਂ।
ਅੱਛਾ ਅੱਛਾ, ਗ੍ਰਾਹਕ ਗਰੂਕ ਵਾਹਵਾ ਹੋਣੇ ਤਾਂ ਹੀ ਇੰਨਾ ਰੌਲਾ ਜਿਹਾ ਪਈ ਜਾਂਦਾ ਹੈ।
ਹੂੰ।
ਹੂੰ, ਹੋਰ ਕਿਵੇਂ ਹੋ?
ਹੋਰ ਠੀਕ ਆ ਬਸ। ਤੁਸੀਂ ਦੱਸੋ ਕਿਵੇਂ ਹੋ?
ਇਹ ਚਾਹ ਬੜੇ ਸਵਾਦ, ਬਸ ਵਧੀਆ, ਚਾਹ ਬੜੀ ਸਵਾਦ ਬਣਾਉਣੀ ਹੋ ਆਂਟੀ ਤੁਸੀਂ।
ਅਰੇ ਉਹੀ ਤੇ ਉਹ ਆਈ ਚਾਲੂ ਹੀ ਹੈ, ਰੁਕੋ ਤੇ ਕੱਟ ਕਰੋ ਇਹ।
ਕੀ ਹੋ ਗਿਆ? ਗ੍ਰਾਹਕਾਂ 'ਚ ਉਲਝੀ ਫਿਰਦੀ ਆਂਟੀ।
ਕੱਟ।
ਹੂੰ।
ਹੈਲੋ।
ਗ੍ਰਾਹਕਾਂ 'ਚ ਉਲਝੀ ਫਿਰਦੀ ਆ ਫਿਰ, ਹਨਾ?
ਹੋਰ ਕੀ ਹੈ।
ਅੱਛਾ, ਕੀ ਆਂਦੇ ਆ ਗ੍ਰਾਹਕ? ਜ਼ਿਆਦਾ ਤਾਂ ਨੀ ਤੰਗ ਕਰਦੇ ਮੇਰੀ ਜਾਨ ਨੂੰ?
ਤੰਗ ਨੀ, ਚਾਰਜਰ ਕਦੇ ਕੱਢਦੇ ਆ, ਕਦੇ ਪਾਉਂਦੇ ਆ ਇਹਦੇ ਵਿੱਚ, ਮੇਰਾ ਫੋਨ ਚੱਲੀ ਜਾਂਦਾ।
ਅੱਛਾ, ਕਿ ਆ ਕੇ ਫਿਰ ਚਾਰਜਰ ਕਰ ਕੱਢਣ ਪਾਉਣ ਵਾਲਾ ਕੰਮ ਕਰਦੇ ਆ, ਹੈਂ?
ਹੋਰ ਕੀ ਹੈ।
ਕੱਢਣ ਪਾਉਣ ਵਾਲਾ ਕੰਮ ਤਾਂ ਮੇਰੇ ਤੇ ਛੱਡਿਆ ਕਰਨਾ, ਫਿਰ ਇਹਨਾਂ ਤੋਂ ਨਾ ਕਢਵਾਇਆ ਕਰਵਾਇਆ ਕਰ।
ਅੱਛਾ ਜੀ।
ਹੋਰ ਐਵੇਂ ਕੋਈ ਹੋਰ ਕੱਢ ਕੇ ਪਾ ਦਊਗਾ ਤਾਂ ਫਿਰ ਮੈਂ ਕੀ ਕਰੂੰਗਾ, ਦੱਸ? ਹੂੰ।
ਮੈਂ ਚਾਰਜਰ ਦੀ ਗੱਲ ਕਰੀ ਆ।
ਨਹੀਂ ਨਹੀਂ, ਤੂੰ ਐਂ ਆਖਿਆ ਆਂਟੀ ਵੀ ਕਦੇ ਕੋਈ ਆ ਕੇ ਮੇਰੇ ਕੱਢ ਲੈਂਦਾ ਤੇ ਕਦੇ ਪਾ ਲੈਂਦਾ, ਐਂ ਨੀ ਗਾ ਵੀ।
ਹਾਂ, ਤਾਂ ਚਾਰਜਰ ਦੀ ਗੱਲ ਕਰੀ ਹੈ ਮੈਂ।
ਤੂੰ ਗ੍ਰਾਹਕਾਂ ਨੂੰ ਤੂੰ ਕਹਿ ਦਿਆ ਕਰਨਾ ਵੀ ਤੁਸੀਂ ਵੀ ਗ੍ਰਾਹਕ ਹੋ ਤਾਂ ਆਪਦੇ ਗ੍ਰਾਹਕ ਬਣ ਕੇ ਰਿਹਾ ਕਰੋ ਇੱਥੇ, ਐਵੇਂ ਦਾ ਨਾ ਕੁਛ ਕਰਿਆ ਕਰੋ। ਹੂੰ।
ਹੋਰ ਐਵੇਂ ਕਰਦੇ ਆ। ਤੁਸੀਂ ਦੱਸੋ।
ਹਾਂ, ਬਸ ਕੁਛ ਨੀ, ਗ੍ਰਾਹਕ ਨੂੰ ਕਹਿੰਦੇ ਗ੍ਰਾਹਕ ਬਣ ਕੇ ਆਇਆ ਕਰੋ, ਚਾਹ ਪੀਆ ਕਰੋ। ਨਹੀਂ ਮੈਨੂੰ ਜਾਣਦੇ ਨੀ, ਮੈਂ ਕਾਲਜ ਦਾ ਪ੍ਰੈਜ਼ੀਡੈਂਟ ਆ, ਤੈਨੂੰ ਪਤਾ ਹੈ ਨਾ?
ਹੂੰ, ਉਹ ਤਾਂ ਹੈ।
ਹਾਂ ਤੇ ਫੇਰ ਹੂੰ ਫੇਰ ਦਿੱਕਤ ਕਿੱਥੇ ਹੈ ਦੱਸ?
ਹੂੰ।
ਹੂੰ, ਦਿੱਕਤ ਕਿੱਥੇ ਆਉਣ ਦਿੰਦੇ ਆ ਫਿਰ ਆਪਾਂ? ਇਹਨਾਂ ਇਹਨਾਂ ਦੇ ਇਹੋ ਜਿਹੇ ਇਹੋ ਜਿਹੇ ਮੈਂ ਚਾਰਜਰ ਕੱਢ ਕੇ ਪਾਊਂਗਾ, ਇਹ ਯਾਦ ਹੀ ਰੱਖਣਗੇ ਫਿਰ। ਹੂੰ।
ਅੱਛਾ ਜੀ।
ਹੂੰ, ਐਂ ਕਿ ਮੇਰੀ ਜਾਨ ਦੇ ਆ ਕੇ ਕੱਢ ਲੈਣਗੇ ਤੇ ਕਦੇ ਪਾ ਲੈਣਗੇ। ਹੂੰ, ਮਰਨਾ ਇਹਨਾਂ ਨੇ ਕੁਛ ਕਰਕੇ ਕਿ ਦੱਸ? ਹੂੰ।
ਤੁਹਾਡੀ ਜਾਣਦੇ ਨੀ ਕੋਈ ਕੁਛ ਕੱਢਦਾ ਨਾ ਪਾਉਂਦਾ। ਡੱਬੀ ਵਿੱਚ ਹੀ ਲੱਗੇ ਪਏ ਆ ਪੰਗੇ ਲੈਣ।
ਅੱਛਾ। ਹੂੰ। ਇਹਨਾਂ ਨੂੰ ਟਿਕਾ ਦਿਆ ਕਰ ਇਹਨਾਂ ਨੂੰ, ਕਿਉਂਕਿ ਤੂੰ ਮੇਰੀ ਆ ਫਿਰ, ਤੈਨੂੰ ਪਤਾ ਹੈ ਨਾ, ਦਿਲ ਤੇਰੇ ਤੇ ਆ ਗਿਆ।
ਹੂੰ।
ਤੂੰ ਚਾਹ ਹੀ ਇੰਨੀ ਮਿੱਠੀ ਪਿਆਤੀ ਮੈਨੂੰ ਕਰਕੇ ਤੇ ਮੇਰਾ ਤਾਂ ਹੁਣ ਮੂਡ ਰੋਜ਼ ਹੀ ਬਣਿਆ ਰਹਿੰਦਾ।
ਹਾਂਜੀ, ਬਾਹਲੀ ਸਵਾਦ ਹੁੰਦੀ ਹੈ ਕਿ ਚਾਹ?
ਚਾਹ ਤਾਂ ਤੇਰੀ ਬਾਹਲੀ ਸਵਾਦ ਹੁੰਦੀ ਹੈ, ਤੂੰ ਆਪ ਹੀ ਬੜੀ ਸਵਾਦ ਹੈ। ਹੂੰ।
ਬਸ ਸਵਾਦ ਹੈਗੀ ਆ, ਤੁਹਾਨੂੰ ਲੱਗਦੀ ਆ।
ਹੂੰ।
ਆਏਂਗੇ ਚਾਹ ਚਾਹ ਜਿੰਨਾ ਨਸ਼ਾ ਹੋ ਜਾਂਦਾ ਹੈ ਕਿ।
ਚਾਹ ਚਾਹ ਜਿੰਨਾ ਨਹੀਂ, ਚਾਹ ਦੇ ਵਿੱਚ ਕਿਹੜਾ ਨਸ਼ਾ ਹੁੰਦਾ? ਚਾਹ 'ਚ ਨਸ਼ਾ ਥੋੜੀ ਹੁੰਦਾ, ਚਾਹ ਤਾਂ ਇੱਕ ਟਾਈਮ ਪਾਸ ਹੁੰਦਾ ਹੈ।
ਅੱਛਾ।
ਨਸ਼ਾ ਤਾਂ ਉਹ 'ਚ ਹੁੰਦਾ ਪਹਿਲੇ ਤੋੜ ਦੀ ਦਾਰੂ 'ਚ।
ਹੈਂ?
ਉਹ ਤਾਂ ਹੈ ਹੀ ਫਿਰ, ਨਸ਼ਾ ਤਾਂ ਫਿਰ ਤੈਨੂੰ ਦੇਣਾ ਹੀ ਪੈਂਦਾ ਹੈ।
ਨਸ਼ਾ ਹੁੰਦਾ ਪਹਿਲੇ ਤੋੜ ਦੀ ਦਾਰੂ 'ਚ।
ਨਸ਼ਾ ਤੈਨੂੰ ਨਾ ਦੇਵਾਂਗੇ ਤੇ ਕਿਹਨੂੰ ਦੇਵਾਂਗੇ ਹੋਰ ਬਾਬੂ?
ਅੱਛਾ, ਕਿ ਮੈਂ ਬਾਬੂ ਸੋਹਣਾ ਹੈ ਕਿ ਤੇਰਾ?
ਹੋਰ ਮੇਰੇ ਬਾਬੂ ਹੈ ਤੂੰ। ਹੋਰ ਪਿਆਰ ਤਾਂ ਫਿਰ ਆਉਣਾ ਹੀ ਹੈ, ਹੁਣ ਦੋਨੇ ਹੀ ਤਾਂ ਪਿਆਰ ਕਰਦੇ ਆ।
ਹੂੰ, ਕਿਵੇਂ ਵਧੀਆ ਲੱਗਿਆ ਸੀ ਕਿ ਉਸ ਦਿਨ?
ਵਧੀਆ ਕਿਉਂ ਨੀ ਲੱਗੂਗਾ?
ਹੂੰ, ਵਧੀਆ ਲੱਗੂਗਾ।
ਹੋਰ ਵਧੀਆ ਲੱਗਦਾ ਤਾਂ।
ਹੂੰ, ਤੇ ਫੇਰ ਹੁਣ ਕਿਵੇਂ ਕਰੀਏ? ਜੀ ਕਰਦਾ ਰਹਿੰਦਾ ਜਾਨ ਮੇਰਾ ਤਾਂ। ਮੈਂ ਤਾਂ ਸਾਰਾ ਦਿਨ ਕਾਲਜ ਪਤਾ ਕੀ ਹੈ, ਪੜ੍ਹਨ ਨਹੀਂ ਆਉਂਦਾ, ਇੱਕ ਤਾਂ ਤੇਰੀ ਚਾਹ ਪੀਣ ਆਈਦਾ ਤੇ ਜਾਂ ਫਿਰ ਤੈਨੂੰ ਦੇਖਣ ਆਈਦਾ। ਦੋਨੇ ਕੰਮ ਇਕੱਠੇ, ਦੋਨੇ ਕੰਮ ਇਕੱਠੇ ਹੋ ਜਾਂਦੇ ਆ।
ਹਮ। ਉਹ ਤਾਂ ਹੈ ਹੀ।
ਹੂੰ।
ਉਹ ਤਾਂ ਹੈ ਹੀ ਫਿਰ।
ਅੱਛਾ, ਕਿ ਤੁਹਾਨੂੰ ਦੇਖਣ ਆਈਦਾ ਤੇ ਜਾਂ ਫਿਰ ਚਾਹ ਪੀਣ ਆਈਦਾ, ਇਹੀ ਕੰਮ ਹੁੰਦਾ। ਹੁਣ ਆਂਟੀ, ਉਹ ਆਂਟੀ ਗਏ ਮੇਰੀ ਜਾਨੇ।
ਹੂੰ।
ਤੈਨੂੰ ਆਂਟੀ ਕਿਆ ਕਰਾਂ ਕਿ ਕੀ ਕਿਆ ਕਰਾਂ ਤੈਨੂੰ, ਕਿ ਜਾਨ ਕਿਆ ਕਰਾਂ, ਮੈਨੂੰ ਦੱਸ ਤਾਂ ਦੇ।
ਮੈਨੂੰ ਕਿ ਜਾਨ ਹੀ ਦੇ ਦਿਆ ਕਰ ਮੈਨੂੰ।
ਜਾਨ ਕਹਿ ਦੇਗਾ?
ਹੋਰ।
ਹੈਂ? ਆਂਟੀ ਜਾਨ, ਜਾਨ ਕਹਿ ਕੇ ਤਾਂ ਮੈਂ ਤੇਰੀ ਜਾਨ ਨਿਕਲ ਜੂਗੀ, ਠੀਕ ਹੈ ਨਾ?
ਜਾਨ ਦੇ ਦਿਆ ਕਰ ਬਸ। ਹਮ।
ਜਾਨ ਤਾਂ ਤੂੰ ਵੈਸੇ ਹੀ ਕੱਢ ਦਿੰਦੀ ਹੈ ਮੇਰੀ।
ਜਾਨ ਕੱਢਣੀ ਕਾਹਤੋਂ ਹੈ ਤੁਹਾਡੀ, ਜਾਨ ਮੇਰੀ ਜਾਨ ਹੈ।
ਹੂੰ। ਹੂੰ, ਜਾਨ ਤਾਂ ਤੂੰ ਕੱਢ ਹੀ ਦਿੰਦੀ ਹੈ ਮੇਰੀ।
ਹਮ।
ਹੂੰ।
ਜਾਨ ਜਾਨ ਨੀ ਕੱਢਣੀ ਤੁਹਾਡੀ, ਜਾਨ ਮੇਰੀ ਜਾਨ ਹੈ, ਹੁਣ ਤੁਹਾਡੀ ਜਾਨ ਹੈ।
ਹੂੰ। ਅੱਛਾ, ਕਿ ਫਿਰ ਤੂੰ ਐਂ ਕਰ, ਮੇਰੀ ਗੱਲ ਤਾਂ ਸੁਣ ਲੈ ਫਿਰ ਆਂਟੀ, ਆਂਟੀ ਜਾਨ, ਛੁੱਟੀ ਮਿਲ ਜੇ ਤੇ ਛੁੱਟੀ ਤੋਂ ਬਾਅਦ ਫਿਰ ਕਮਰੇ 'ਚ ਆ ਜੀ ਨਾ ਫਿਰ, ਮੇਰੇ ਕਮਰੇ 'ਚ ਸਿੱਧੀ ਆ ਜੀ।
ਹੂੰ। ਅੱਛਾ।
ਕਿਵੇਂ ਕਰੇਂਗੀ ਦੱਸ ਫਿਰ? ਹੂੰ।
ਕਦੋਂ ਆਉਣਾ ਤੁਸੀਂ?
ਆ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਛੁੱਟੀ ਹੋਊਗੀ, ਮੈਂ ਜਾਊਂਗਾ ਚਾਰ ਕੁ ਵਜੇ ਕਮਰੇ ਪਹੁੰਚ ਸਵਾ ਕੁ ਚਾਰ, ਸਾਢੇ ਚਾਰ ਆ ਜੀ ਨਾ ਆਂਟੀ ਇੱਥੇ।
ਹਾਂ। ਹੂੰ।
ਕਰਦੇ ਆ ਫਿਰ ਆਪਾਂ ਤਾਂ ਮਜ਼ੇ ਕਰਦੇ ਆ।
ਮੈਂ ਉਹ ਤੁਹਾਨੂੰ ਕੰਟੀਨ 'ਚ ਹੀ ਹੋਊਂਗੀ, ਤੁਸੀਂ ਆ ਜਾਓ ਤੇ।
ਨਹੀਂ, ਕੰਟੀਨ ਤਾਂ ਆ ਜਾਊਂਗਾ ਮੈਂ, ਤੇ ਆਪਾਂ ਕੰਟੀਨ ਤਾਂ ਮੈਂ ਚਾਹ ਪੀਣ ਆਉਣਾ, ਬਾਕੀ ਕੰਮ ਕਦੋਂ ਕਰਾਂਗੇ ਫਿਰ?
ਕਰ ਲਾਂਗੇ ਸ਼ੁਰੂ ਜਦੋਂ ਤੁਸੀਂ ਕਹੋਗੇ।
ਅੱਛਾ, ਕਿ ਤੇ ਚਲੋ ਫਿਰ ਆਪਾਂ।
ਠੀਕ ਹੈ।
ਹੂੰ, ਹਾਂ ਬਸ ਕੋਈ ਨਹੀਂ, ਮੈਂ ਕਮਰੇ 'ਚ ਹੀ ਆ ਜੀ ਆਂਟੀ ਫਿਰ।
ਹੈਲੋ।
ਕਮਰੇ 'ਚ ਆ ਜੀ ਆਂਟੀ।
ਹਾਂ।
ਠੀਕ ਹੈ ਆਂਟੀ।